ਕ੍ਰਿਕਟ ਦਾ ਅੱਜ ਸੁਪਰ ਸ਼ਨੀਵਾਰ, ਟੀ ਟਵੰਟੀ ਵਰਲਡ ਕੱਪ ਦੇ ਫਾਈਨਲ ਸਾਊਥ ਅਫਰੀਕਾ ਨਾਲ ਭਿੜੇਗੀ ਟੀਮ ਇੰਡੀਆ। ਰਾਤ ਅੱਠ ਵਜੇ ਸ਼ੁਰੂ ਹੋਵੇਗਾ ਰੋਮਾਂਚਕ ਮੁਕਾਬਲਾ। ਜਲੰਧਰ ਜ਼ਿਮਨੀ ਚੋਣ ਨੂੰ ਲੈ ਕੇ ਬੀਬੀ ਜਗੀਰ ਕੌਰ ਦਾ ਸੁਖਬੀਰ ਸਿੰਘ ਬਾਦਲ ਤੇ ਇਲਜ਼ਾਮ, ਕਿਹਾ ਅਕਾਲੀ ਦਲ ਨੂੰ ਲੋਕ ਤਾਂ ਚਾਹੁੰਦੇ ਨੇ ਪਰ ਖੁਦ ਪ੍ਰਧਾਨ ਨਹੀਂ। ਅਕਾਲੀ ਦਲ ਦਾ ਜਵਾਬ, ਜਲੰਧਰ ਬਾਰੇ ਪਹਿਲਾਂ ਹੀ ਸਥਿਤੀ ਕਰ ਦਿੱਤੀ ਸੀ ਸਪਸ਼ਟ। ਬਾਗੀ ਲੀਡਰ ਸਿਕੰਦਰ ਸਿੰਘ ਮਲੂਕਾ ਦਾ ਵੱਡਾ ਦਾਅਵਾ, ਸੁਖਬੀਰ ਬਾਦਲ ਪ੍ਰਧਾਨਗੀ ਛੱਡਣ ਤਾਂ ਮੁੜ ਖੜੀ ਹੋ ਜਾਵੇਗੀ ਪਾਰਟੀ। ਤਾਂ ਅਕਾਲੀ ਦਲ ਦਾ ਸਵਾਲ, ਬਾਗੀ ਗੁੱਟ ਦੱਸੇ ਉਹਨਾਂ ਕੋਲ ਸੁਖਬੀਰ ਦਾ ਬਦਲ ਕੀ ਹੈ। ਸੰਸਦ ਦੇ ਦੋਵੇਂ ਸਦਨਾਂ 'ਚ ਗੂੰਜਿਆ ਨੀਟ ਦਾ ਮੁੱਦਾ, ਚਰਚਾ ਦੀ ਮੰਗ ਨੂੰ ਲੈ ਕੇ ਵਿਰੋਧੀਆਂ ਨੂੰ ਨੇ ਕੀਤਾ ਹੰਗਾਮਾ। ਰਾਹੁਲ ਬੋਲੇ, ਦੇਸ਼ 'ਚ ਸਟੂਡੈਂਟਸ ਪਰੇਸ਼ਾਨ, ਸਰਕਾਰ ਕਰੇ ਰਿਸਪੈਕਟਫੁਲ ਚਰਚਾ। ਅੱਜ ਪੰਚਕੁਲਾ 'ਚ ਹਰਿਆਣਾ ਭਾਜਪਾ ਕਾਰਜਕਾਰਨੀ ਦੀ ਅਹਿਮ ਬੈਠਕ, ਕੇਂਦਰ ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਗੇ ਸ਼ਾਮਿਲ। ਬੈਠਕ ਲਈ ਨੌਂ ਵਜੇ ਸ਼ੁਰੂ ਹੋਵੇਗੀ ਵਰਕਰਸ ਦੀ ਰਜਿਸਟ੍ਰੇਸ਼ਨ। ਯੋਗਾ ਗਰਲ ਅਰਚਨਾ ਮਕਵਾਨਾ ਨੇ ਇੱਕ ਹੋਰ ਵੀਡੀਓ ਕੀਤੀ ਜਾਰੀ, ਦਰਬਾਰ ਸਾਹਿਬ ਸੇਵਾ ਕਰਨ ਦੀ ਵੀਡੀਓ ਕੀਤੀ ਸਾਂਝੀ, ਕਿਹਾ ਵਾਹਿਗੁਰੂ ਜੀ ਤੁਸੀਂ ਸੱਚ ਜਾਣਦੇ ਹੋ, ਇਨਸਾਫ ਕਰੋ। ਬਿਆਸ 'ਚ ਦੋ ਮੁਲਜ਼ਮ ਥਾਣੇਦਾਰ ਦੀ ਗੱਡੀ ਲੈ ਕੇ ਹੋਏ ਫਰਾਰ, ਗੱਡੀ 'ਚ ਬੈਠੇ ਹੌਲਦਾਰ ਨੂੰ ਵੀ ਕੀਤਾ ਜ਼ਖਮੀ। ਬਾਈਕ ਰਿਕਵਰੀ ਲਈ ਮੁਲਜ਼ਮਾਂ ਨੂੰ ਲੈ ਕੇ ਦਰਿਆ ਕੰਢੇ ਪਹੁੰਚੀ ਸੀ ਪੁਲਿਸ। ਪਠਾਨਕੋਟ 'ਚ ਦੇਖੇ ਗਏ ਸ਼ੱਕੀ ਵਿਅਕਤੀ ਦਾ ਪੁਲਿਸ ਨੇ ਜਾਰੀ ਕੀਤਾ ਸਕੈਚ, ਲੋਕਾਂ ਨੂੰ ਕੀਤੀ ਅਪੀਲ, ਕੋਈ ਜਾਣਕਾਰੀ ਮਿਲੇ ਤਾਂ ਤੁਰੰਤ ਪੁਲਿਸ ਨੂੰ ਕਰੋ ਸੂਚਿਤ। ਬਰਨਾਲਾ 'ਚ ਵਿਜੀਲੈਂਸ ਨੇ ਸਰਕਾਰੀ ਹਸਪਤਾਲ ਦੀ ਡੋਪ ਟੈਸਟ ਲੈਬ 'ਚ ਕੀਤੀ ਰੇਡ, ਚੈਕਿੰਗ ਦੌਰਾਨ ਟੈਸਟ ਕਰਵਾਉਣ ਆਏ ਦੋ ਸ਼ਖਸ ਪਾਏ ਗਏ ਸ਼ੱਕੀ, ਦੋਸ਼ੀ ਪਾਏ ਜਾਣ ਤੇ ਸਖਤ ਕਾਰਵਾਈ ਦੀ ਚੇਤਾਵਨੀ। ਮੌਨਸੂਨ ਦੇ ਪਹਿਲੇ ਮੀਂਹ 'ਚ ਹੀ ਡੁੱਬੀ ਦਿੱਲੀ, ਕਈ ਇਲਾਕੇ ਹੋਏ ਜਲਥਲ, ਮੰਤਰੀਆਂ ਤੇ ਸਾਂਸਦਾਂ ਦੇ ਘਰਾਂ 'ਚ ਵੀ ਭਰਿਆ ਪਾਣੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਦੇ ਗੱਲ ਇੱਕ ਅਹਿਮ ਤੇ ਵੱਡੀ ਖਬਰ ਨਾਲ ਕਰਾਂਗੇ। U G C NET ਸਮੇਤ ਤਿੰਨ ਪੇਪਰਸ ਦੇ ਲਈ ਨਵੀਂ ਡੇਟ ਸ਼ੀਟ ਜਾਰੀ ਕਰ ਦਿੱਤੀ ਗਈ ਹੈ। ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ, ਦਸ ਜੁਲਾਈ ਤੋਂ ਚਾਰ ਸਤੰਬਰ ਤੱਕ ਆਨਲਾਈਨ ਐਗਜ਼ਾਮ ਹੋਣਗੇ। N T A ਯਾਨੀ ਕਿ ਨੈਸ਼ਨਲ ਟੈਸਟਿੰਗ ਏਜੰਸੀ ਨੇ ਇਸ ਬਾਬਤ ਨੋਟੀਫਿਕੇਸ਼ਨ ਜਾਰੀ ਕੀਤਾ ਹੈ। U G C NET ਦਾ ਪੇਪਰ ਇੱਕੀ ਅਗਸਤ ਤੋਂ ਲੈ ਕੇ ਚਾਰ ਸਤੰਬਰ ਤੱਕ ਹੋਵੇਗਾ। C S I R U G C NET ਦਾ ਪੇਪਰ ਪੱਚੀ ਤੋਂ ਲੈ ਕੇ ਸਤਾਈ ਜੁਲਾਈ ਤੱਕ ਹੋਵੇਗਾ। ਜੋ ਕੇਂਦਰ ਸਰਕਾਰ ਹੈ ਉਸ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। N C E T ਦਾ ਐਗਜ਼ਾਮ ਦਸ ਜੁਲਾਈ ਨੂੰ ਹੋਵੇਗਾ। ਦੱਸ ਦਈਏ ਕਿ U G C NET ਦਾ ਪੇਪਰ ਅਠਾਰਾਂ ਜੂਨ ਨੂੰ ਹੋਇਆ ਸੀ, ਜਿਸ ਦੇ ਲੀਕ ਹੋਣ ਤੋਂ ਬਾਅਦ ਉੱਨੀ ਜੂਨ ਨੂੰ ਹੀ ਇਸ ਪੇਪਰ ਨੂੰ ਰੱਦ ਕਰ ਦਿੱਤਾ ਗਿਆ ਸੀਗਾ ਗੜਬੜੀਆਂ ਦੇ ਚਲਦੇ, ਤੇ ਇਸ ਦੀ ਪੂਰੀ ਇਨਕੁਆਇਰੀ ਮਾਰਕ ਕਰ ਦਿੱਤੀ ਗਈ ਸੀ। ਇੰਡੀਪੈਂਡੈਂਟ ਏਜੰਸੀ C B I ਇਸ ਦੀ ਜੋ ਹੈ ਇਨਕੁਆਇਰੀ ਇੰਡੀਪੈਂਡੈਂਟ ਤਰੀਕੇ ਨਾਲ ਕਰ ਰਹੀ ਹੈ ਤੇ U G C NET ਸਮੇਤ ਤਿੰਨ ਪੇਪਰਾਂ ਦੇ ਲਈ ਜੋ ਡੇਟ ਸ਼ੀਟ ਹੈ ਉਹ ਜਾਰੀ ਕਰ ਦਿੱਤੀ ਗਈ ਹੈ। ਹਾਲਾਂਕਿ ਦੱਸ ਦਈਏ ਕਿ ਦਸ ਜੁਲਾਈ ਤੋਂ ਚਾਰ ਸਤੰਬਰ ਤੱਕ ਆਨਲਾਈਨ ਐਗਜ਼ਾਮ ਹੋਣਗੇ।
N T A ਦੇ ਵੱਲੋਂ ਆ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਸੱਜੇ ਪਾਸੇ ਤੁਸੀਂ ਆਪਣੇ ਟੀਵੀ ਸਕਰੀਨ ਤੇ ਵੇਖ ਪਾ ਰਹੇ ਹੋ। N T A ਨੇ ਨੋਟੀਫਿਕੇਸ਼ਨ 'ਚ ਲਿਖਿਆ ਹੈ ਕਿ "This is to inform all the concerned candidates that due to certain unavoidable circumstances, some of the National Testing Agency examination were postponed or cancelled." ਯਾਨੀ ਕਿ due to certain unavoidable circumstances ਆ exams ਨੂੰ ਕੈਂਸਲ ਕਰ ਦਿੱਤਾ ਗਿਆ ਸੀ, ਰੱਦ ਕਰ ਦਿੱਤਾ ਗਿਆ ਸੀ। Now fresh dates for these examinations have been finalized as per the details given below. ਯਾਨੀ ਕਿ ਉਹਨਾਂ ਨੇ ਕਿਹਾ ਹੈ ਕਿ ਨਵੀਆਂ ਜੋ ਡੇਟਸ ਨੇ ਉਹ ਜਾਰੀ ਕੀਤੀਆਂ ਗਈਆਂ ਨੇ। N C E T ਦੋ ਹਜ਼ਾਰ ਚੌਵੀ ਦਸ ਜੁਲਾਈ ਦੋ ਹਜ਼ਾਰ ਚੌਵੀ ਨੂੰ ਹੋਏਗਾ, ਕੰਪਿਊਟਰ ਬੇਸਡ ਆ ਟੈਸਟ ਹੋਏਗਾ। ਦੂਸਰਾ joint C S I R U G C NET ਪੱਚੀ ਤੋਂ ਲੈ ਕੇ ਸਤਾਈ ਜੁਲਾਈ ਤੱਕ ਹੋਏਗਾ, ਆ ਵੀ ਕੰਪਿਊਟਰ ਬੇਸਡ ਟੈਸਟ ਹੀ ਹੋਏਗਾ। ਤੀਜਾ U G C NET ਜੂਨ ਦੋ ਹਜ਼ਾਰ ਚੌਵੀ ਜੋ ਜੋ ਹੋਇਆ ਸੀ, ਉਹ ਹੁਣ ਇੱਕੀ ਅਗਸਤ ਦੋ ਹਜ਼ਾਰ ਚੌਵੀ ਤੋਂ ਲੈ ਕੇ ਚਾਰ ਸਤੰਬਰ ਦੋ ਹਜ਼ਾਰ ਚੌਵੀ ਤੱਕ ਹੋਏਗਾ। ਯਾਨੀ ਕਿ ਨੋਟੀਫਿਕੇਸ਼ਨ ਨੈਸ਼ਨਲ ਟੈਸਟਿੰਗ ਏਜੰਸੀ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਲੱਖਾਂ ਜੋ ਸਟੂਡੈਂਟਸ ਦਾ ਫਿਊਚਰ ਹੈ ਦਾਅ ਤੇ ਲੱਗਿਆ ਹੋਇਆ। ਹਾਲਾਂਕਿ ਨੀਟ ਨੂੰ ਲੈ ਕੇ ਸਾਰੇ ਹੀ ਦੇਸ਼ 'ਚ ਸਿਆਸੀ ਸੰਗਰਾਮ ਲਗਾਤਾਰ ਜਾਰੀ ਹੈ। ਰੀਟੈਸਟ ਨੀਟ ਦਾ ਵੀ ਕਰਾਉਣ ਦੀ ਜੋ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਪੂਰਾ ਜੋ ਮਾਮਲਾ ਹੈ ਸੁਪਰੀਮ ਕੋਰਟ ਦੇ ਅਧੀਨ ਹੈ। ਸੁਪਰੀਮ ਕੋਰਟ ਤੇ ਹਾਲਾਂਕਿ ਕਾਉਂਸਲਿੰਗ ਤੇ ਮਨਾਹੀ ਨਹੀਂ ਕੀਤੀ, ਜੋ ਕਾਉਂਸਲਿੰਗ ਵਾਲੀ ਪਟੀਸ਼ਨ ਸੀ ਉਹ ਰੱਦ ਕਰ ਦਿੱਤੀ ਹੈ। ਯਾਨੀ ਕਿ ਐਡਮਿਸ਼ਨਸ ਲਗਾਤਾਰ ਜਾਰੀ ਨੇ, ਪਰ ਇਸੇ ਦੇ ਵਿਚਾਲੇ ਇਨਕੁਆਇਰੀ ਲਗਾਤਾਰ ਜਾਰੀ ਹੈ, ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਹਾਲਾਂਕਿ ਇਸੀ ਵਿਵਾਦ ਦੇ ਚਲਦੇ ਸਰਕਾਰ ਦੇ ਵੱਲੋਂ ਜੋ ਹੈ ਪੇਪਰ ਲੀਕ ਕਾਨੂੰਨ ਵੀ ਪਾਸ ਕੀਤਾ ਗਿਆ ਸੀਗਾ, ਜਿਸ ਦੇ ਚਲਦੇ ਤਿੰਨ ਤੋਂ ਦਸ ਸਾਲ ਤੱਕ ਦੀ ਸਜ਼ਾ ਤੇ ਇੱਕ ਕਰੋੜ ਦਾ ਜੁਰਮਾਨੇ ਦਾ ਵੀ ਪ੍ਰਾਵਧਾਨ, ਪ੍ਰੋਵੀਜ਼ਨ ਉਸ 'ਚ ਕੀਤਾ ਗਿਆ ਸੀ। ਤੇ ਹੁਣ N T A, National Testing Agency ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਨਵੀਆਂ ਤਰੀਕਾਂ ਦਾ ਐਗਜ਼ਾਮ ਜੋ ਹੈ, ਨਵੀਆਂ ਤਰੀਕਾਂ ਦਾ ਐਲਾਨ ਜਾਰੀ ਕੀਤਾ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਅਕਾਲੀ ਦਲ ਦੀ। ਅਕਾਲੀ ਦਲ 'ਚ ਬਗਾਵਤ ਰੁਕਣ ਦਾ ਨਾਂ ਨਹੀਂ ਲੈ ਰਹੀ। ਦੋਵੇਂ ਧਿਰਾਂ ਦੇ ਵੱਲੋਂ ਇੱਕ ਦੂਜੇ ਤੇ ਇਲਜ਼ਾਮ ਤਰਾਸ਼ੀਆਂ ਹੋ ਰਹੀਆਂ ਨੇ, ਇੱਕ ਦੂਜੇ ਨੂੰ ਸਵਾਲ ਕੀਤੇ ਜਾ ਰਹੇ ਨੇ ਤੇ ਸਵਾਲ ਇਹ ਵੀ ਹੈ ਕਿ ਇਸ ਬਗਾਵਤ ਦਾ ਅੰਤ ਕੀ ਹੋਵੇਗਾ।
ਅਕਾਲੀ ਦਲ ਦੇ ਅੰਦਰ ਸ਼ੁਰੂ ਹੋਈ ਬਗਾਵਤ ਤੋਂ ਬਾਅਦ ਜਲੰਧਰ ਪੱਛਮੀ ਸੀਟ ਤੋਂ ਪਾਰਟੀ ਨੇ ਆਪਣੇ ਉਮੀਦਵਾਰ ਤੋਂ ਕਿਨਾਰਾ ਕਰ ਲਿਆ, ਪਰ ਬਾਗੀ ਧੜਾ ਪਾਰਟੀ ਉਮੀਦਵਾਰ ਸੁਰਜੀਤ ਕੌਰ ਦੇ ਹੱਕ ਦੇ ਵਿੱਚ ਖੁੱਲ੍ਹ ਕੇ ਆਣ ਖੜਾ ਹੋਇਆ ਹੈ। ਅਕਾਲੀ ਦਲ ਵੱਲੋਂ ਮੈਦਾਨ ਛੱਡਣ ਤੇ ਬਾਗੀ ਧੜੇ ਨੇ ਸਵਾਲ ਖੜੇ ਕੀਤੇ ਨੇ। ਬੀਬੀ ਜਗੀਰ ਕੌਰ ਨੇ ਮੈਦਾਨ ਵਿੱਚ ਡਟੇ ਰਹਿਣ ਦੇ ਲਈ ਸੁਰਜੀਤ ਕੌਰ ਦੀ ਤਾਰੀਫ ਕੀਤੀ, ਪਰ ਅਕਾਲੀ ਦਲ ਦੇ ਪ੍ਰਧਾਨ ਤੇ ਪਾਰਟੀ ਨੂੰ ਪਿੱਠ ਵਿਖਾਉਣ ਦਾ ਇਲਜ਼ਾਮ ਲਾਇਆ, ਜਦਕਿ ਅਕਾਲੀ ਦਲ ਦਾ ਦਾਅਵਾ ਹੈ ਕਿ ਜਲੰਧਰ ਜਿਮਨੀ ਚੋਣ ਨੂੰ ਲੈ ਕੇ ਪਹਿਲਾਂ ਹੀ ਉਮੀਦਵਾਰ ਨੂੰ ਸਪਸ਼ਟ ਕਰ ਦਿੱਤਾ ਗਿਆ ਸੀ।
ਤੁਸੀਂ ਦੇਖੋ ਕਿ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਨਾਲ ਕਿੰਨੀ ਅਟੈਚਮੈਂਟ ਹੈ, ਕਿੰਨਾ ਉਹਨਾਂ ਦੇ ਮਨ ਦੇ ਉੱਤੇ ਅੱਜ ਚਾਅ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੈਂਡੀਡੇਟ ਜਿਤਾਈਏ, ਤੇ ਲੋਕ ਜਿਹੜੇ ਚਾਹੁੰਦੇ ਸ਼੍ਰੋਮਣੀ ਅਕਾਲੀ ਦਲ ਨੂੰ, ਪਰ ਪ੍ਰਧਾਨ ਸਾਹਿਬ ਹੀ ਨਹੀਂ ਚਾਹੁੰਦੇ ਸ਼੍ਰੋਮਣੀ ਅਕਾਲੀ ਦਲ ਨੂੰ। ਇਹ ਗਲਤੀਆਂ ਤੇ ਗਲਤੀਆਂ ਜਿਹੜੀਆਂ, ਇਸੇ ਕਰਕੇ ਲੋਕਾਂ ਦਾ ਦਿਲ ਟੁੱਟ ਰਿਹਾ।
ਸਾਡੀ ਜਿਹੜੀ ਸ਼ਹਿਰ ਦੀ ਜਥੇਬੰਦੀ ਹੈ, ਸਰਦਾਰ ਕੁਲਵੰਤ ਸਿੰਘ ਬੰਨੜ ਪ੍ਰਧਾਨ ਨੇ, ਉਹਨਾਂ ਸਾਰਿਆਂ ਨੇ ਆ ਕੇ ਇੱਥੇ ਪ੍ਰਧਾਨ ਸਾਹਿਬ ਨੂੰ ਕਿਹਾ ਸੀ ਕਿ ਸਾਨੂੰ ਦੋ ਸਾਲ ਲਾ ਕੇ ਪਹਿਲਾਂ ਜਥੇਬੰਦੀ ਬਣਾਉਣ ਦਿਓ, ਇਲੈਕਸ਼ਨ ਲੜਨ ਦਾ ਇੱਥੇ ਫਾਇਦਾ ਕੋਈ ਨਹੀਂ। ਇਹ ਉਹਨਾਂ ਦੀ ਜੇ ਲੋਕਲ ਯੂਨਿਟ ਦੀ ਆਪਣੀ ਇਹ ਰਾਏ ਆ, ਸਾਰੇ ਇੱਥੇ ਆ ਕੇ ਬੜਾ ਕਰਕੇ ਗਏ। ਪਰ ਫਿਰ ਵੀ ਸਾਡੇ ਕੁਝ ਲੀਡਰ ਚਾਹੁੰਦੇ ਸੀ ਤੇ ਬੀਬੀ ਜੀ ਵੀ ਚਾਹੁੰਦੇ ਸੀ, ਜਗੀਰ ਕੌਰ ਜੀ, ਤੇ ਪ੍ਰਧਾਨ ਸਾਹਿਬ ਨੇ ਕਮੇਟੀ ਬਣਾਤੀ। ਕੱਲ ਡਾਕਟਰ ਸੁੱਖੀ ਜੀ ਇੱਥੇ ਤੁਹਾਡੇ ਸਾਹਮਣੇ ਜਿਹੜੇ ਕਮੇਟੀ ਦੇ ਮੈਂਬਰ ਸੀ, ਉਹ ਆਪ ਦੱਸ ਕੇ ਗਏ ਆ ਕਿ ਜਦੋਂ ਅਸੀਂ ਕਮੇਟੀ ਦੀ ਮੀਟਿੰਗ ਕਰ ਰਹੇ ਸੀ ਤੇ ਪ੍ਰਧਾਨ ਜੀ ਦਾ ਫੋਨ ਗਿਆ ਸੀ ਵੀ ਸਾਡੀ ਬਸਪਾ ਨਾਲ ਗੱਲ ਚੱਲ ਰਹੀ ਹੈ ਵੀ ਹੋ ਸਕਦਾ ਅਸੀਂ ਸੀਟ ਉਹਨਾਂ ਨੂੰ ਛੱਡ ਦਈਏ, ਤੇ ਕਹਿੰਦੇ ਅਸੀਂ ਸਾਰਿਆਂ ਨੇ ਹੀ ਬੀਬੀ ਜੀ ਸਮੇਤ ਹਾਮੀ ਭਰੀ ਸੀ ਤੇ ਜਿਹੜਾ ਕੈਂਡੀਡੇਟ ਵੀ ਸੀ ਬੀਬੀ ਸੁਰਜੀਤ ਕੌਰ, ਉਹਨੂੰ ਵੀ ਕਨਵੇ ਕਰ ਦਿੱਤਾ ਸੀ ਵੀ ਇਹ ਸੀਟ ਸ਼ਾਇਦ ਸਾਨੂੰ ਬਸਪਾ ਨੂੰ ਛੱਡਣੀ ਪਵੇ।
ਬਾਗੀ ਧੜੇ ਦੇ ਮੂਹਰਲੀ ਕਤਾਰ ਦੇ ਲੀਡਰ ਸਿਕੰਦਰ ਸਿੰਘ ਮਲੂਕਾ ਦਾਅਵਾ ਕਰ ਰਹੇ ਨੇ ਕਿ ਜੇ ਸੁਖਬੀਰ ਸਿੰਘ ਬਾਦਲ ਪਾਰਟੀ ਦੀ ਪ੍ਰਧਾਨਗੀ ਤੋਂ ਪਿੱਛੇ ਹਟ ਜਾਂਦੇ ਨੇ ਤਾਂ ਅਕਾਲੀ ਦਲ ਬਹੁਤ ਜਲਦ ਮੁੜ ਤੋਂ ਖੜਾ ਹੋ ਜਾਵੇਗਾ। ਪਰ ਅਕਾਲੀ ਦਲ ਸਵਾਲ ਪੁੱਛ ਰਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਬਾਗੀ ਧੜੇ ਦੇ ਕੋਲ ਬਦਲ ਕੀ ਹੈ?
ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਬਦਲਣੀ ਹੋਏਗੀ, ਉਹਨਾਂ ਦੇ ਪ੍ਰਧਾਨ ਹੁੰਦੇ ਅਕਾਲੀ ਦਲ ਸਰਵਾਈਵ ਨਹੀਂ ਕਰ ਸਕਦਾ।
ਮੈਨੂੰ ਲੱਗਦਾ ਵੀ ਜੇ ਚੇਂਜ ਹੋ ਜੇ ਤਾਂ ਬੜੀ ਛੇਤੀ ਅਕਾਲੀ ਦਲ ਫੇਰ ਤੂੰ ਤੁਹਾਡੇ ਕੋਲੇ ਸਾਹਮਣੇ ਆ ਗਿਆ, ਦੋ ਆਪਣੇ ਕੋਲੇ ਉਦਾਹਰਨਾਂ ਆ ਗਈਆਂ ਇਸੇ ਇਲੈਕਸ਼ਨ ਦੇ ਵਿੱਚ ਹੀ। ਇੱਕ ਤਾਂ ਤੁਹਾਡੀ ਫਰੀਦਕੋਟ ਦੀ ਸੀਟ ਦੀ ਆ ਗਈ, ਇੱਕ ਤੁਹਾਡੀ ਪਰੇ ਖਡੂਰ ਸਾਹਿਬ ਦੀ ਸੀਟ ਦੀ ਆ ਗਈ, ਦੋ ਉਦਾਹਰਨਾਂ ਆ ਗਈਆਂ ਕਿਵੇਂ ਲੋਕਾਂ ਨੇ ਅਕਾਲੀ ਦਲ ਨੂੰ ਤਾਂ ਜਿਤਾਇਆ ਹੀ ਹੈ ਲੋਕਾਂ ਨੇ ਉੱਥੇ।
ਜਦ ਮੈਂ ਉਹਨਾਂ ਨੂੰ ਕਿਹਾ, ਤੁਸੀਂ ਦੱਸੋ ਸੁਖਬੀਰ ਦੀ ਜਗ੍ਹਾ ਕਿਸ ਨੂੰ ਪ੍ਰਧਾਨ ਪਾਰਟੀ ਦਾ ਪ੍ਰਧਾਨ ਬਣਾਉਣਾ ਚਾਹੁੰਦੇ, ਤੁਸੀਂ ਦੱਸਿਆ ਨਹੀਂ ਅਸਤੀਫਾ ਦੇਵੇ। ਕੀ ਅਸਤੀਫਾ ਦੇਵੇ? ਮੈਂ ਕਿਹਾ ਪ੍ਰਧਾਨ ਸਾਹਿਬ ਨੇ ਕਿਹਾ ਕਿ ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਹੁਣ ਅਸਤੀਫਾ ਦੇ ਕੇ ਘਰ ਚਾਹੁੰਦੇ ਹਾਂ। ਮੈਂ ਤੁਹਾਡੇ ਕੋਲ ਪੁੱਛਣਾ ਚਾਹੁੰਦਾ, ਤੁਸੀਂ ਪ੍ਰਧਾਨ ਸਾਹਿਬ ਨੂੰ ਦੀ ਪ੍ਰਧਾਨਗੀ ਰਹਿਣ ਦੇਣਾ ਚਾਹੁੰਦੇ ਹੋ ਕਿ ਹਟਾਉਣਾ ਚਾਹੁੰਦੇ ਹੋ? ਜੇ ਰਹਿਣ ਦੇਣਾ ਚਾਹੁੰਦੇ ਹੋ ਸਾਰੇ ਜੈਕਾਰਾ ਵਜਾ ਦਿਓ। ਸਾਰਿਆਂ ਨੇ ਹੱਥ ਖੜ ਕੇ ਜੈਕਾਰਾ ਵਜਾਏ। ਹੈਂ ਜੀ, ਇਸ ਤੋਂ ਬਾਅਦ ਸੁਖਬੀਰ ਕੀ ਗੱਲ ਕਰ ਸਕਦੇ ਜੀ?
ਕਹਿੰਦੇ ਨੇ ਕਿ ਚੜ੍ਹਦੇ ਸੂਰਜ ਨੂੰ ਸਲਾਮ ਹੁੰਦੀ ਹੈ। ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਅਕਾਲੀ ਦਲ ਨੇ ਸੱਤਾ ਵਿੱਚ ਵਾਪਸੀ ਕਰਕੇ ਇਤਿਹਾਸ ਰਚਿਆ ਸੀ ਤਾਂ ਹਰ ਕੋਈ ਸੁਖਬੀਰ ਸਿੰਘ ਬਾਦਲ ਦੀ ਮਾਈਕਰੋ ਮੈਨੇਜਮੈਂਟ ਦੀ ਗੱਲ ਕਰ ਰਿਹਾ ਸੀ, ਪਰ ਦੋ ਹਜ਼ਾਰ ਸਤਾਰਾਂ ਤੋਂ ਲਗਾਤਾਰ ਹੋ ਰਹੀ ਪਾਰਟੀ ਦੀ ਹਾਰ ਕਰਕੇ ਪੂਰੇ ਦਾ ਪੂਰਾ ਠੀਕਰਾ ਵੀ ਸੁਖਬੀਰ ਸਿੰਘ ਬਾਦਲ ਦੇ ਸਿਰ ਤੇ ਹੀ ਭੰਨਿਆ ਜਾ ਰਿਹਾ ਹੈ। ਚੰਡੀਗੜ੍ਹ ਤੋਂ ਨਪਿੰਦਰ ਬਰਾੜ ਦੇ ਨਾਲ ਪੰਕਜ ਕਪਾਹੀ, ਜਲੰਧਰ ਤੋਂ ਰਾਘਵ ਜੈਨ, ਨਿਊਜ਼ ਅਠਾਰਾਂ।
ਇੱਕ ਪਾਸੇ ਅਕਾਲੀ ਦਲ 'ਚ ਬਗਾਵਤ ਜਾਰੀ ਹੈ ਤਾਂ ਦੂਜੇ ਪਾਸੇ ਇਸੇ ਬਗਾਵਤ ਦੇ ਚਲਦਿਆਂ ਪਟਿਆਲਾ ਦੇ ਵਿੱਚ ਟਕਸਾਲੀ ਅਕਾਲੀਆਂ ਵੱਲੋਂ ਲੱਡੂ ਵੰਡੇ ਗਏ। ਟਕਸਾਲੀ ਆਗੂਆਂ ਦਾ ਕਹਿਣਾ ਹੈ ਕਿ ਪਾਰਟੀ ਦੇ ਬਾਗੀ ਆਗੂਆਂ ਦਾ ਚਿਹਰਾ ਸਾਹਮਣੇ ਆ ਗਿਆ ਹੈ ਤੇ ਇਸੇ ਖੁਸ਼ੀ 'ਚ ਉਹਨਾਂ ਦੇ ਵੱਲੋਂ ਲੱਡੂ ਵੰਡੇ ਜਾ ਰਹੇ ਨੇ। ਟਕਸਾਲੀ ਅਕਾਲੀਆਂ ਨੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਕੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਭਰੋਸਾ ਜਤਾਇਆ।
ਅਸੀਂ ਮੂੰਹ ਮਿੱਠਾ ਇਸ ਕਰਕੇ ਕਰਾ ਰਹੇ ਹਾਂ ਕਿ ਜਿਹੜੇ ਪਾਰਟੀ ਦੇ ਇੰਨਾ ਚਿਰ ਤੋਂ ਏਰੀਆ ਕਮਾਂਡਰ, ਕਮਾਂਡਰ ਇਨ ਚੀਫ ਬਣੇ ਹੋਏ ਸੀ, ਜਿਨ੍ਹਾਂ ਨੇ ਪੂਰੀ ਤਕਰੀਬਨ ਪਿਛਲੇ ਚਾਲੀ ਸਾਲ ਤੋਂ ਪਾਰਟੀ ਦੇ ਇੱਥੇ ਕਬਜ਼ਾ ਕੀਤਾ ਹੋਇਆ ਸੀਗਾ, ਜਿਨ੍ਹਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਆਪਣੇ ਭਰੋਸੇ 'ਚ ਲਿਆ ਹੋਇਆ ਸੀਗਾ, ਲੈ ਕੇ ਉਹ ਵਰਕਰਾਂ ਦੀ ਸੁਣਵਾਈ ਉੱਪਰ ਤੱਕ ਨਹੀਂ ਜਾਣ ਦਿੰਦੇ ਸੀ, ਅੱਜ ਉਹ ਗੜ੍ਹ ਟੁੱਟਿਆ।
ਸਰ, ਤੁਸੀਂ ਕਿਹਨੂੰ ਕਹਿ ਰਹੇ ਹੋ? ਕਿਸੇ ਇੱਕ ਦਾ ਖਾਸ ਆਗੂਆਂ ਦਾ ਨਾਮ ਲੈ ਸਕਦੇ ਹੋ?
ਉਹਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ, ਸੁਰਜੀਤ ਸਿੰਘ ਜੀ ਰੱਖੜਾ, ਇਹ ਦੋਨੋਂ ਬੰਦੇ ਨਾ ਆਪਸ ਦੇ ਵਿੱਚ ਮਿਲੀ ਭੁਗਤ ਕਰਕੇ ਵਰਕਰਾਂ ਦਾ ਘਾਣ ਕਰਦੇ ਸੀ। ਅੱਜ ਬਿੱਲੀ ਥੈਲਿਓਂ ਬਾਹਰ ਆ ਗਈ। ਚਾਲੀ ਸਾਲ ਤਾਂ ਇੱਕ ਇਹਨਾਂ ਨੇ ਇੱਕ ਦੂਜੇ ਨਾਲ ਹੱਥ ਹੱਥ ਨਹੀਂ ਮਿਲਾਇਆ, ਚਾਲੀ ਸਾਲ ਤਾਂ ਇਹਨਾਂ ਨੇ ਇੱਕ ਦੂਜੇ ਦੇ ਪ੍ਰਤੀ ਕੋਈ ਫੰਕਸ਼ਨ ਅਟੈਂਡ ਨਹੀਂ ਕੀਤੇ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਅਠਾਰਵੀਂ ਲੋਕ ਸਭਾ ਦੇ ਪਾਰਲੀਮੈਂਟ ਸੈਸ਼ਨ ਦੀ। ਕੱਲ ਦੇਸ਼ ਦੀ ਪਾਰਲੀਮੈਂਟ 'ਚ ਨੀਟ ਦਾ ਮੁੱਦਾ ਗੂੰਜਿਆ ਤੇ ਲੋਕ ਸਭਾ ਦੀ ਕਾਰਵਾਈ ਦੇ ਹੰਗਾਮੇ ਦੀ ਭੇਟ ਚੜ੍ਹ ਗਿਆ।
माननीय सदस्यगण,
ਕਰੀਬ ਇੱਕ ਮਹੀਨੇ ਤੋਂ ਵਿਵਾਦਾਂ ਦੇ ਵਿੱਚ ਘਿਰੇ NTA ਤੇ ਨੀਟ ਦੇ ਐਗਜ਼ਾਮ ਦੇ ਮੁੱਦੇ ਉੱਤੇ ਲੋਕ ਸਭਾ 'ਚ ਖੂਬ ਹੰਗਾਮਾ ਹੋਇਆ। ਸ਼ੁੱਕਰਵਾਰ ਸਵੇਰੇ ਗਿਆਰਾਂ ਵਜੇ ਕਾਰਵਾਈ ਸ਼ੁਰੂ ਹੋਈ, ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਤੇ ਉਸ ਤੋਂ ਬਾਅਦ ਹੀ ਵਿਰੋਧੀ ਧਿਰਾਂ ਵੱਲੋਂ ਨੀਟ ਦੇ ਉੱਤੇ ਕੰਮ ਰੋਕੂ ਮਤਾ ਲਿਆ ਕੇ ਬਹਿਸ ਦੀ ਮੰਗ ਕੀਤੀ ਗਈ। ਸਪੀਕਰ ਵੱਲੋਂ ਸਾਫ਼ ਕੀਤਾ ਗਿਆ ਕਿ ਰਾਸ਼ਟਰਪਤੀ ਦੇ ਭਾਸ਼ਣ ਦੇ ਉੱਤੇ ਧੰਨਵਾਦ ਪ੍ਰਸਤਾਵ ਦੌਰਾਨ ਕੋਈ ਮਤਾ ਨਹੀਂ ਲਿਆਂਦਾ ਜਾ ਸਕਦਾ।
माननीय सदस्यगण, मैंने पूर्व में भी आपको अवगत कराया है, एडजॉर्नमेंट मोशन और शून्यकाल राष्ट्रपति अभिभाषण के समय नहीं चलेंगे, ये बुलेटिन में बताया गया था और पहले भी आपको अवगत कराया था।
ਸਪੀਕਰ ਦੇ ਰੋਕਣ ਦੇ ਬਾਵਜੂਦ ਹੰਗਾਮਾ ਜਾਰੀ ਰਿਹਾ ਤੇ ਇਸ ਵਿਚਾਲੇ ਰਾਹੁਲ ਗਾਂਧੀ ਨੇ ਮੰਗ ਕੀਤੀ ਕਿ ਨੀਟ ਤੇ ਸਰਕਾਰ ਅਤੇ ਵਿਰੋਧੀ ਧਿਰ ਵੱਲੋਂ ਜੁਆਇੰਟ ਸੰਦੇਸ਼ ਵਿਦਿਆਰਥੀਆਂ ਨੂੰ ਦੇਣਾ ਚਾਹੀਦਾ ਹੈ।
हिंदुस्तान के जो स्टूडेंट्स हैं उनको हम जॉइंट मैसेज देना चाहते थे।
हाँ दें आप।
सुनिए सुनिए, जॉइंट मैसेज देना चाहते थे ऑपोजिशन और सरकार के साइड से कि इस मुद्दे को हम जरूरी मानते हैं और इसीलिए हमने सोचा था कि आज स्टूडेंट्स की रिस्पेक्ट करने के लिए हम नीट पर डिस्कशन करें।
ਹੰਗਾਮੇ ਵਿਚਾਲੇ ਪਹਿਲਾਂ ਤਾਂ ਕਾਰਵਾਈ ਨੂੰ ਬਾਰਾਂ ਵਜੇ ਤੱਕ ਮੁਲਤਵੀ ਕੀਤਾ ਗਿਆ। ਬਾਰਾਂ ਵਜੇ ਕਾਰਵਾਈ ਸ਼ੁਰੂ ਹੋਈ ਤਾਂ ਹੰਗਾਮਾ ਹੁੰਦਾ ਰਿਹਾ ਤੇ ਫਿਰ ਕਾਰਵਾਈ ਨੂੰ ਸੋਮਵਾਰ ਸਵੇਰੇ ਗਿਆਰਾਂ ਵਜੇ ਤੱਕ ਮੁਲਤਵੀ ਕਰਨਾ ਪੈ ਗਿਆ।
प्रस्तुत प्रस्ताव को स्वीकृत किया जाए।
ਤੇ ਉਧਰ ਵਿਰੋਧੀ ਧਿਰਾਂ ਦੇ ਸਾਂਸਦਾਂ ਦੇ ਵੱਲੋਂ ਬਾਹਰ ਆ ਕੇ ਫਿਰ ਸਰਕਾਰ ਸਾਹਮਣੇ ਨੀਟ ਤੇ ਚਰਚਾ ਦੀ ਮੰਗ ਕੀਤੀ ਗਈ।
मैं रिक्वेस्ट करता हूं प्रधानमंत्री जी को कि ये युवाओं की इशू है और अच्छी तरह प्यार से डिस्कशन होना चाहिए, रिस्पेक्टफुली डिस्कशन होना चाहिए। हम रिस्पेक्टफुली करेंगे, आप भी डिस्कशन में ज्वाइन कीजिए, आप भी भाग लीजिए और रिस्पेक्टफुली, क्योंकि ये युवाओं का मामला है।
बच्चों के भविष्य का सवाल है और इस समय चे इस समय में युवा के लिए सबसे ज़रूरी चीज़ कि उसका फ्यूचर एक तरफ लगे, कहाँ पे एडमिशन मिल रही है, क्या उनका आगे क्या साल उनका ख़राब ना हो। तो जहाँ पे इतनी बड़ी आबादी का इतना बड़ा सवाल है तो बिल्कुल इसका हल होना चाहिए।
ਵਿਰੋਧੀ ਸਰਕਾਰ ਤੋਂ ਨੀਟ ਤੇ ਚਰਚਾ ਦੀ ਮੰਗ ਕਰ ਰਹੇ ਨੇ ਤਾਂ ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਦਾਅਵਾ ਕਰ ਰਹੇ ਨੇ ਕਿ ਸਰਕਾਰ ਚਰਚਾ ਨੂੰ ਤਿਆਰ ਹੈ, ਪਰ ਵਿਰੋਧੀ ਨਹੀਂ ਨੇ।
हम तो प्रारंभिक दिनों से कहते हैं कि हमारी दायित्व, सरकार की दायित्व देश की नौजवानों के प्रति है, देश के विद्यार्थियों के प्रति है। मैं लोकसभा में था जब प्रतिपक्ष उस विषय पे अपने बातों पे रहे, स्पीकर महोदय ने कहा कि तब आप चर्चा नहीं चाहते हो, हम तो आपको चर्चा करने के लिए अवसर दे रहे हैं, सरकार अपना पक्ष रखने के लिए प्रस्तुत है। जब आप चर्चा से भागते हो, सरकार अपना पक्ष रखने के लिए प्रस्तुत है, तो कंफ्यूजन किस बात की है?
ਨੈਸ਼ਨਲ ਟੈਸਟਿੰਗ ਏਜੰਸੀ ਵੱਲੋਂ ਪੰਜ ਮਈ ਨੂੰ ਨੀਟ ਦਾ ਪੇਪਰ ਲਿਆ ਗਿਆ ਸੀ। ਚਾਰ ਜੂਨ ਨਤੀਜੇ ਆਏ, ਗ੍ਰੇਸ ਮਾਰਕਸ ਨੂੰ ਲੈ ਕੇ ਵਿਵਾਦ ਹੋਇਆ, ਪੇਪਰ ਲੀਕ ਹੋਣ ਦੇ ਇਲਜ਼ਾਮ ਲੱਗੇ ਤੇ ਮਾਮਲਾ ਸੀਬੀਆਈ ਦੇ ਕੋਲ ਪਹੁੰਚ ਗਿਆ। ਖੈਰ, ਹੁਣ ਪਾਰਲੀਮੈਂਟ 'ਚ ਖੂਬ ਹੰਗਾਮਾ ਹੋਇਆ ਤੇ ਸੋਮਵਾਰ ਨੂੰ ਵੀ ਪਾਰਲੀਮੈਂਟ 'ਚ ਨੀਟ ਤੇ ਸਿਆਸੀ ਹੀਟ ਵੇਖਣ ਨੂੰ ਮਿਲ ਸਕਦੀ ਹੈ। Bureau report, news eighteen Punjab.
ਅੱਗੇ ਵਧਾਂਗੇ, ਰੁਖ ਕਰਾਂਗੇ ਅਗਲੀ ਖਬਰ ਦਾ। ਅਮਿਤ ਸ਼ਾਹ ਨੂੰ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮਿਲੇ ਨੇ ਮਨਪ੍ਰੀਤ ਸਿੰਘ ਬਾਦਲ। ਦਿੱਲੀ 'ਚ ਕੀਤੀ ਹੈ ਗ੍ਰਹਿ ਮੰਤਰੀ ਨਾਲ ਮੁਲਾਕਾਤ। ਮੌਕੇ ਤਸਵੀਰ ਵੀ ਸਾਹਮਣੇ ਆਈ ਹੈ। ਪੰਜਾਬ ਦੇ ਅਹਿਮ ਮੁੱਦਿਆਂ ਨੂੰ ਲੈ ਕੇ ਅੱਜ ਚਰਚਾ ਕੀਤੀ ਗਈ, ਵਿਚਾਰ ਕੀਤੀ ਗਈ, ਮੀਟਿੰਗ ਕੀਤੀ ਗਈ। ਮਨਪ੍ਰੀਤ ਬਾਦਲ ਨੇ ਪੰਜਾਬ ਦੇ ਲਈ ਸੈਨਿਕ ਸਕੂਲ ਦੀ ਮੰਗ ਕੀਤੀ ਹੈ, ਡਿਮਾਂਡ ਕੀਤੀ ਹੈ। ਮਨਪ੍ਰੀਤ ਬਾਦਲ ਨੇ ਕਿਹਾ ਕਿ ਬਜਟ 'ਚ ਪੰਜਾਬ ਨੂੰ ਸੈਨਿਕ ਸਕੂਲ ਮਿਲੇ। ਤੇ ਕੱਲ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ, ਜਦੋਂ ਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਬੀਜੇਪੀ ਆਗੂ ਮਨਪ੍ਰੀਤ ਸਿੰਘ ਬਾਦਲ ਮਿਲੇ ਨੇ, ਆ ਮੁਲਾਕਾਤ ਕੀਤੀ ਹੈ। ਦੱਸ ਦਈਏ ਕਿ ਆਉਣ ਵਾਲੇ ਦਿਨਾਂ 'ਚ ਦੇਸ਼ ਦਾ ਬਜਟ ਪੇਸ਼ ਕੀਤਾ ਜਾਣਾ ਹੈ। ਜੋ ਦੇਸ਼ ਦੇ ਫਾਈਨੈਂਸ ਮਿਨਿਸਟਰ ਨੇ ਨਿਰਮਲਾ ਸੀਤਾਰਮਨ, ਉਹਨਾਂ ਦੇ ਵੱਲੋਂ ਬਜਟ ਪੇਸ਼ ਕੀਤਾ ਜਾਏਗਾ। ਇਸ ਸਾਲ ਮਾਰਚ ਦੇ ਮਹੀਨੇ 'ਚ ਐਂਟਰਿਮ ਬਜਟ ਪੇਸ਼ ਕੀਤਾ ਗਿਆ ਸੀ, ਕਿਉਂਕਿ ਐਂਟਰਿਮ ਬਜਟ ਸੀ ਕਿਉਂਕਿ ਲੋਕ ਸਭਾ ਚੋਣਾਂ ਡਿਊ ਸੀ, ਜਿਸ ਦੇ ਚਲਦੇ ਮੋਦੀ ਸਰਕਾਰ ਦੇ ਵੱਲੋਂ ਐਂਟਰਿਮ ਬਜਟ ਸੀ। ਤੇ ਹੁਣ ਜੋ ਪੂਰਨ ਬਹੁਮਤ ਦੇ ਨਾਲ ਤੀਜੀ ਵਾਰ ਸਰਕਾਰ ਬਣਾਈ ਹੈ ਤੇ ਹੁਣ ਬਜਟ ਨਵੇਂ ਸਿਰੇ ਤੋਂ ਪੇਸ਼ ਕੀਤਾ ਜਾਏਗਾ, ਜਿਸ ਨੂੰ ਲੈ ਕੇ ਮਨਪ੍ਰੀਤ ਬਾਦਲ ਨੇ ਦੇਸ਼ ਦੇ ਗ੍ਰਹਿ ਮੰਤਰੀ ਨਾਲ ਮੁਲਾਕਾਤ ਕੀਤੀ ਤੇ ਡਿਮਾਂਡ ਕੀਤੀ ਕਿ ਪੰਜਾਬ ਦੇ ਲਈ ਸੈਨਿਕ ਸਕੂਲ ਦਿੱਤਾ ਜਾਏ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਫਰੀਦਕੋਟ ਦੀ। ਫਰੀਦਕੋਟ 'ਚ ਕੁਲਤਾਰ ਸੰਧਵਾਂ ਦੇ ਨਾਮ ਤੇ ਠੱਗੀ ਕਰਨ ਦੀ ਕੋਸ਼ਿਸ਼ ਦਾ ਮਾਮਲਾ ਸਾਹਮਣੇ ਆਇਆ ਹੈ। ਫੋਨ ਕਾਲ ਦੇ ਰਾਹੀਂ ਆ ਠੱਗੀ ਦੀ ਕੋਸ਼ਿਸ਼ ਕੀਤੀ ਗਈ। ਅਣਪਛਾਤੇ ਨੇ ਵਪਾਰੀ ਨੂੰ WhatsApp ਕਾਲ ਕੀਤੀ। ਕੁਲਤਾਰ ਸੰਧਵਾਂ ਦੇ ਨਾਮ ਤੇ ਵਪਾਰੀ ਤੋਂ ਸਤਾਈ ਹਜ਼ਾਰ ਪੰਜ ਸੌ ਤਰਤਾਲੀ ਰੁਪਏ ਮੰਗੇ ਗਏ ਤੇ WhatsApp chat ਤੁਸੀਂ ਵੇਖ ਪਾ ਰਹੇ ਹੋ। ਦਰਅਸਲ ਚੰਡੀਗੜ੍ਹ ਯੂਨੀਵਰਸਿਟੀ ਦੇ ਖਾਤੇ 'ਚ ਪੈਸੇ ਪਾਉਣ ਲਈ ਆਖਿਆ ਗਿਆ, ਕਿਹਾ ਗਿਆ। ਸ਼ੱਕ ਪੈਣ ਤੇ ਵਪਾਰੀ ਤੁਰੰਤ ਸਾਵਧਾਨ ਹੋ ਗਿਆ। ਤੇ ਆ WhatsApp chat ਤੁਸੀਂ ਵੇਖ ਪਾ ਰਹੇ ਹੋ। ਫਰੀਦਕੋਟ 'ਚ ਕੁਲਤਾਰ ਸੰਧਵਾਂ ਦੇ ਨਾਮ ਤੋਂ ਠੱਗੀ ਦੀ ਕੋਸ਼ਿਸ਼ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਫੋਨ ਕਾਲ ਦੇ ਰਾਹੀਂ ਆ ਠੱਗੀ ਦੀ ਕੋਸ਼ਿਸ਼ ਕੀਤੀ ਗਈ। ਕੁਲਤਾਰ ਸੰਧਵਾਂ ਦੇ ਨਾਮ ਤੇ ਵਪਾਰੀ ਤੋਂ ਸਤਾਈ ਹਜ਼ਾਰ ਪੰਜ ਸੌ ਤਰਤਾਲੀ ਰੁਪਏ ਦੀ ਡਿਮਾਂਡ ਕੀਤੀ ਗਈ। ਹੁਣ ਗੱਲ ਕਰਾਂਗੇ ਇੰਸਟਾਗ੍ਰਾਮ ਇਨਫਲੂਐਂਸਰ ਅਰਚਨਾ ਮਕਵਾਨਾ ਦੀ। ਯੋਗਾ ਗਰਲ ਨੇ ਵੀਹ ਜੂਨ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਯੋਗਾ ਡੇ ਤੋਂ ਇੱਕ ਦਿਨ ਪਹਿਲਾਂ ਦਰਬਾਰ ਸਾਹਿਬ ਦੀਆਂ ਤਸਵੀਰਾਂ ਉਸ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ। ਦਰਅਸਲ ਦਰਬਾਰ ਸਾਹਿਬ ਸੇਵਾ ਕਰਦਿਆਂ ਦੀ ਵੀਡੀਓ ਵੀ ਸ਼ੇਅਰ ਕੀਤੀ ਹੈ। ਆਪਣੇ ਬਚਾਅ ਦੇ ਲਈ ਆ ਜੋ ਤਸਵੀਰਾਂ ਨੇ ਆ ਸਾਂਝੀਆਂ ਕੀਤੀਆਂ ਨੇ। ਅਰਚਨਾ ਮਕਵਾਨਾ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਵਾਹਿਗੁਰੂ ਜੀ, ਤੁਸੀਂ ਸੱਚ ਜਾਣਦੇ ਹੋ, ਇਨਸਾਫ ਕਰੋ। ਤੇ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਅਰਚਨਾ ਮਕਵਾਨਾ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ। ਹਾਲਾਂਕਿ ਤੀਹ ਜੂਨ ਤੱਕ ਡੈਡਲਾਈਨ ਦਿੱਤੀ ਗਈ ਹੈ ਕਿ ਅੰਮ੍ਰਿਤਸਰ ਆ ਕੇ ਇਨਵੈਸਟੀਗੇਸ਼ਨ ਜੁਆਇਨ ਕਰੋ। ਐਸਜੀਪੀਸੀ ਦੇ ਵੱਲੋਂ ਅਰਚਨਾ ਮਕਵਾਨਾ ਦੇ ਖਿਲਾਫ ਐਫ ਆਈ ਆਰ ਵੀ ਦਰਜ ਕੀਤੀ ਗਈ ਹੈ। ਦੋ ਸੌ ਪਚਾਨਵੇਂ ਏ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ। ਹਾਲਾਂਕਿ ਇਸ ਤੋਂ ਪਹਿਲਾਂ ਵੀ ਬਿਆਨ ਸਾਹਮਣੇ ਆਇਆ ਸੀ ਅਰਚਨਾ ਮਕਵਾਨਾ ਦਾ ਕਿ ਮੇਰੇ ਖਿਲਾਫ ਜੋ ਬੇਸਲੈਸ, ਆਧਾਰਲੈਸ ਐਫ ਆਈ ਆਰ ਦਰਜ ਕਰਵਾਈ ਗਈ ਹੈ, ਉਸ ਨੂੰ ਵਾਪਸ ਲਿਆ ਜਾਏ, ਨਹੀਂ ਤੇ ਮੈਂ ਲੀਗਲ ਫਾਈਟ ਕਰਨ ਲਈ ਤਿਆਰ ਹਾਂ। ਤੇ ਇੱਕ ਵਾਰ ਫਿਰ ਤੋਂ ਅਰਚਨਾ ਮਕਵਾਨਾ ਦੇ ਵੱਲੋਂ ਆ ਵੀਡੀਓ ਜਾਰੀ ਕੀਤੀ ਗਈ ਹੈ। ਅਰਚਨਾ ਮਕਵਾਨਾ ਗੁਲਾਬੀ ਰੰਗ ਦੇ ਸੂਟ 'ਚ ਨਜ਼ਰ ਆ ਰਹੀ ਹੈ। ਹਾਲਾਂਕਿ ਪਰਿਕਰਮਾ ਦੀ ਸੇਵਾ ਕਰਦੀ ਹੋਈ ਤਸਵੀਰਾਂ 'ਚ ਵੇਖੀ ਜਾ ਸਕਦੀ ਹੈ। ਆ ਜੋ ਵੀਡੀਓ ਹੈ, ਖੁਦ ਅਰਚਨਾ ਮਕਵਾਨਾ ਨੇ ਆਪਣੇ ਸੋਸ਼ਲ ਇੰਸਟਾਗ੍ਰਾਮ ਵੀਡੀਓ ਤੇ ਸਾਂਝੀ ਕੀਤੀ। ਬਰਨਾਲਾ 'ਚ ਵਿਜੀਲੈਂਸ ਦਾ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ, ਜਿੱਥੇ ਕਿ ਸਰਕਾਰੀ ਹਸਪਤਾਲ ਦੀ ਡੋਪ ਟੈਸਟ ਲੈਬ 'ਚ ਰੇਡ ਕੀਤੀ ਗਈ ਹੈ। ਰੇਡ ਦੇ ਦੌਰਾਨ ਸਾਰੇ ਡੋਪ ਟੈਸਟਾਂ ਦੀ ਜਾਂਚ ਵੀ ਕੀਤੀ ਗਈ। ਚੈਕਿੰਗ ਦੇ ਦੌਰਾਨ ਦੋ ਟੈਸਟ ਕਰਵਾਉਣ ਵਾਲੇ ਸ਼ੱਕੀ ਪਾਏ ਗਏ। ਟੈਸਟ ਕਰਵਾਉਣ ਵਾਲੇ ਇੱਕ ਸ਼ਖਸ ਨੇ ਗਲਤ ਫੋਨ ਨੰਬਰ ਦਿੱਤਾ ਸੀ। ਦੱਸ ਇੱਕ ਸ਼ਖਸ ਵਿਜੀਲੈਂਸ ਸਾਹਮਣੇ ਟੈਸਟ ਕਰਵਾਉਣ ਲਈ ਪਹੁੰਚਿਆ ਸੀ ਤੇ ਵਿਜੀਲੈਂਸ ਇੰਸਪੈਕਟਰ ਨੇ ਸਖਤ ਚੇਤਾਵਨੀ ਦਿੱਤੀ। ਇਸ ਦੇ ਬਾਅਦ ਕਿਸੇ ਦੇ ਦੋਸ਼ੀ ਪਾਏ ਜਾਣ ਤੇ ਸਖਤ ਕਾਰਵਾਈ ਕੀਤੀ ਜਾਏਗੀ, ਆ ਵਿਜੀਲੈਂਸ ਕਹਿੰਦੀ ਹੋਈ ਨਜ਼ਰ ਆਈ। ਤੇ ਬਰਨਾਲਾ 'ਚ ਵਿਜੀਲੈਂਸ ਦਾ ਐਕਸ਼ਨ ਵੇਖਣ ਨੂੰ ਮਿਲਿਆ, ਜਿੱਥੇ ਕਿ ਸਰਕਾਰੀ ਹਸਪਤਾਲ ਦੀ ਡੋਪ ਟੈਸਟ ਲੈਬ 'ਚ ਰੇਡ ਕੀਤੀ ਗਈ ਤੇ ਰੇਡ ਦੇ ਦੌਰਾਨ ਸਾਰੇ ਡੋਪ ਟੈਸਟਾਂ ਦੀ ਜਾਂਚ ਦੇ ਦੌਰਾਨ, ਚੈਕਿੰਗ ਦੇ ਦੌਰਾਨ ਦੋ ਟੈਸਟ ਕਰਵਾਉਣ ਵਾਲੇ ਸ਼ੱਕੀ ਪਾਏ ਗਏ।
ਇਹ ਵਿਜੀਲੈਂਸ ਬਿਊਰੋ ਬਰਨਾਲਾ ਵੱਲੋਂ ਜੀ ਅੱਜ ਡੋਪ ਟੈਸਟ ਜਿਹੜੀ ਬ੍ਰਾਂਚ ਹੈ ਸਿਵਲ ਹਸਪੀਟਲ ਬਰਨਾਲਾ ਦੀ, ਉਹਦੀ ਅਚਨਚੇਤ ਚੈਕਿੰਗ ਕੀਤੀ ਗਈ ਹੈ ਜੀ। ਜਿੰਨੇ ਵੀ ਇੱਥੇ ਕੋਈ ਐਪਲੀਕੈਂਟ ਡੋਪ ਟੈਸਟ ਕਰਵਾਉਣ ਆਉਂਦੇ ਆ ਜੀ, ਉਹਨਾਂ ਨੂੰ ਅਸੀਂ ਦੁਬਾਰਾ ਰਿਪੀਟ ਕਰਵਾ ਕੇ ਦੁਬਾਰਾ ਚੈੱਕ ਕਰਵਾ ਰਹੇ ਹਾਂ ਆਪਣੀ ਹਾਜ਼ਰੀ ਦੇ ਵਿੱਚ, ਔਰ ਹਾਜ਼ਰੀ ਦੇ ਵਿੱਚੋਂ ਅਸੀਂ ਸੈਂਪਲ ਲੈ ਰਹੇ ਹਾਂ। ਫਿਲਹਾਲ ਇਹਦੇ ਵਿੱਚੋਂ ਜਿਹੜੇ ਦੋ ਵਿਅਕਤੀ ਨੂੰ ਸਾਡੇ ਲਈ ਡਾਊਟਫੁਲ ਨੇ, ਉਹ ਅੰਡਰ ਇਨਵੈਸਟੀਗੇਸ਼ਨ ਨੇ।
ਸਰ
ਇਹਦਾ ਅਸੀਂ ਅੱਗੇ ਪੜਤਾਲ ਕਰ ਰਹੇ ਹਾਂ ਜੀ। ਜੋ ਵੀ ਇਹਦਾ ਪੜਤਾਲ ਤੋਂ ਦੌਰਾਨ ਜੇ ਕੋਈ ਇਹਨਾਂ ਦੇ ਉਲਟ ਰਿਜ਼ਲਟ ਪਾਇਆ ਜਾਂਦਾ ਤਾਂ ਬਣਦੀ ਕਾਰਵਾਈ ਕਰਾਂਗੇ।
ਸਰ ਜਿਵੇਂ ਉਹ 'ਚ ਛਾਪੇਮਾਰੀ ਕੀਤੀ ਹੈ, ਕੋਈ ਸ਼ਿਕਾਇਤ ਮਿਲੀ ਸੀ ਇਸ ਇਸ ਦੀ?
ਨਹੀਂ ਨਹੀਂ ਜੀ, ਇਹ ਸਾਨੂੰ ਮਤਲਬ ਖੁਫੀਆ ਸੋਰਸ ਦੇ ਰਾਹੀਂ ਇਤਲਾਹਾਂ ਸੀ, ਜਿਸ ਤੋਂ ਬਾਅਦ ਅਸੀਂ ਸੀਨੀਅਰ ਅਫਸਰ ਦੇ ਧਿਆਨ 'ਚ ਲਿਆ ਕੇ ਇਜਾਜ਼ਤ ਲੈ ਕੇ ਇਹਨਾਂ ਦੀ ਚੈਕਿੰਗ ਕਰੀ ਹੈ।
ਠੀਕ ਹੈ ਜੀ।
ਨਸ਼ੇ ਖਿਲਾਫ ਵੀ ਫਾਜ਼ਿਲਕਾ ਪੁਲਿਸ ਦਾ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ ਹੈ। ਅੰਤਰਰਾਜੀ ਨਸ਼ਾ ਤਸਕਰੀ ਗਿਰੋਹ ਦਾ ਪਰਦਾਫਾਸ਼ ਪੁਲਿਸ ਦੇ ਵੱਲੋਂ ਕੀਤਾ ਗਿਆ। ਪੁਲਿਸ ਨੇ ਦਰਅਸਲ ਦੋ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ। ਮੁਲਜ਼ਮਾਂ ਦੇ ਕੋਲੋਂ ਛਿਆਹਠ ਕਿਲੋ ਅਫੀਮ, ਚਾਲੀ ਹਜ਼ਾਰ ਰੁਪਏ ਦੀ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ। ਪੁਲਿਸ ਨੇ ਮੁਲਜ਼ਮਾਂ ਦੇ ਕੋਲੋਂ ਸੋਨਾ ਤੇ ਇੱਕ ਕਾਰ ਵੀ ਬਰਾਮਦ ਕੀਤੀ ਗਈ ਹੈ, ਯਾਨੀ ਕਿ ਵੱਡੀ ਰਿਕਵਰੀ ਕੀਤੀ ਗਈ ਹੈ। ਤਸਕਰਾਂ ਤੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਬਤਾਲੀ ਖਾਤੇ ਵੀ ਪੁਲਿਸ ਦੇ ਵੱਲੋਂ ਫ੍ਰੀਜ਼ ਕੀਤੇ ਗਏ ਨੇ। ਝਾਰਖੰਡ ਤੋਂ ਦਰਅਸਲ ਪੰਜਾਬ 'ਚ ਮੁਲਜ਼ਮ ਆ ਨਸ਼ੇ ਦੀ ਤਸਕਰੀ ਕਰਦੇ ਸੀ ਤੇ ਦੋ ਮੁਲਜ਼ਮ ਤੁਸੀਂ ਵੇਖ ਪਾ ਰਹੇ ਹੋ ਪੁਲਿਸ ਦੀ ਗ੍ਰਿਫਤ 'ਚ ਨੇ ਤੇ ਇਹਨਾਂ ਦੇ ਕੋਲੋਂ ਵੱਡੀ ਰਿਕਵਰੀ ਕੀਤੀ ਗਈ। ਹਾਲਾਂਕਿ ਪਤਾ ਚੱਲਿਆ ਕਿ ਬਤਾਲੀ ਅਕਾਊਂਟਸ ਬੈਂਕ ਖਾਤੇ ਇਹਨਾਂ ਦੇ ਵੱਲੋਂ ਆਪਰੇਟ ਕੀਤੇ ਜਾਂਦੇ ਸੀ।
ਇਹ ਜਿਹੜੇ ਬੰਦੇ ਹੈ, ਇਹ ਝਾਰਖੰਡ ਤੋਂ ਲੈ ਕੇ ਆ ਰਹੇ ਸੀ ਵਾਇਆ ਦਿੱਲੀ, ਤੇ ਸਾਡਾ ਕਰੀਬ ਦੋ ਢਾਈ ਮਹੀਨੇ ਤੋਂ ਇਹ ਆਪਰੇਸ਼ਨ ਚੱਲ ਰਿਹਾ ਸੀ। ਜਦੋਂ ਇਹ ਜਾਂਦੇ ਸੀ, ਪਹਿਲਾਂ ਖਾਲੀ ਹੱਥ ਆ ਜਾਂਦੇ ਸੀ, ਪਰ ਐਤਕੀ ਸਾਡੇ ਕੋਲੇ ਪੱਕੀ ਇਨਫੋਰਮੇਸ਼ਨ ਸੀ। ਇਹ ਸਵਿਫਟ ਕਾਰ ਹੈਗੀ ਹੈ, ਉਹਦੇ ਵਿੱਚ ਕੈਵਿਟੀ ਇੱਕ ਬਣਾਈ ਹੋਈ ਹੈ, ਉਹਦੇ ਵਿੱਚ ਜਿਹੜੀ ਅਫੀਮ ਤਿੰਨ ਤਿੰਨ ਕਿਲੋ ਦੇ ਬਾਈ ਪੈਕਟ ਸੀ, ਛਿਆਹਠ ਕਿਲੋ ਅਸੀਂ ਅਫੀਮ ਪਕੜੀ ਹੈ। ਮੈਨੂੰ ਲੱਗਦਾ ਪੰਜਾਬ ਦੇ ਪਿਛਲੇ ਦਸ ਸਾਲ ਤੋਂ ਇਹ ਸਭ ਤੋਂ ਵੱਡੀ ਅਫੀਮ ਦੀ ਰਿਕਵਰੀ ਹੈ। ਅਸੀਂ ਫਾਜ਼ਿਲਕਾ ਦੇ ਵਿੱਚ ਅਬੋਹਰ ਏਰੀਏ ਦੇ ਵਿੱਚ ਛਿਆਹਠ ਕਿਲੋ ਅਫੀਮ ਪਕੜੀ ਹੈ। ਇਹ ਇੱਕ ਪੂਰਾ ਗੈਂਗ ਹੈ। ਇਹਦੇ ਅਸੀਂ ਦੋ ਦੋਸ਼ੀ ਅਰੈਸਟ ਕਰ ਚੁੱਕੇ ਹਾਂ। ਇੱਕ ਜਿਹੜਾ ਦੋਸ਼ੀ ਜਿਹੜਾ ਮੇਨ ਕਿੰਗ ਪਿਨ ਹੈਗਾ, ਉਹਦਾ ਅਸੀਂ ਉਹਨੂੰ ਟਰੈਕ ਕਰ ਰਹੇ ਹਾਂ, ਉਹਨੂੰ ਵੀ ਜਲਦੀ ਫੜ ਲਾਂਗੇ। ਇਸ ਤੋਂ ਇਲਾਵਾ ਜਿਹੜੇ ਵੀ ਬੈਕਵਰਡ ਜਾਂ ਫਾਰਵਰਡ ਲਿੰਕੇਜਸ ਹੈ, ਉਹਨੂੰ ਵੀ ਅਸੀਂ ਬੇਨਕਾਬ ਕਰਾਂਗੇ। ਉਹ ਉਹ ਬੰਦਿਆਂ ਨੂੰ ਅਸੀਂ ਜਿਹੜੇ ਦੋ ਬੰਦੇ ਅਰੈਸਟ ਕੀਤੇ ਹੈ, ਉਹਨਾਂ ਨੂੰ ਰਿਮਾਂਡ ਤੇ ਲੈ ਕੇ ਉਹਨਾਂ ਦੇ ਬਿਆਲੀ ਬੈਂਕ ਅਕਾਊਂਟ, ਜਿਹੜਾ ਦੋਸ਼ੀ ਹੈ ਸੁਖਯਾਦ ਸਿੰਘ, ਇਹਦੇ ਬਿਆਲੀ ਬੈਂਕ ਅਕਾਊਂਟ ਜਿਨ੍ਹਾਂ ਵਿੱਚ ਇੱਕ ਕਰੋੜ ਛਿਆਸੀ ਲੱਖ ਅਮਾਉਂਟ ਹੈ, ਉਹ ਅਸੀਂ ਫਰੀਜ਼ ਕਰਾ ਚੁੱਕੇ ਹਾਂ। ਇਸ ਤੋਂ ਇਲਾਵਾ ਚਾਰ ਸੌ ਗ੍ਰਾਮ ਸੋਨਾ, ਸੱਤ ਲੱਖ ਦਾ ਇੱਕ ਟਰੈਕਟਰ ਹੈ ਉਹਨਾਂ ਦਾ, ਬਾਕੀ ਉਹਨੇ ਮਕਾਨ ਤੇ ਵੀ ਕੁਝ ਰੈਨੋਵੇਸ਼ਨ ਦੇ ਪੈਸੇ ਲਾਏ ਆ ਕਰੀਬ ਪੰਦਰਾਂ ਲੱਖ, ਉਹ ਸਾਰੀ ਅਸੀਂ ਪ੍ਰਾਪਰਟੀ ਸੀਜ਼ ਕਰਾ ਰਹੇ ਹਾਂ।
ਅੰਮ੍ਰਿਤਸਰ ਪੁਲਿਸ ਨੂੰ ਵੀ ਵੱਡੀ ਕਾਮਯਾਬੀ ਹਾਸਲ ਹੋਈ ਹੈ। ਨੌਂ ਕਿਲੋ ਹੈਰੋਇਨ ਤੇ ਪਚਾਨਵੇਂ ਹਜ਼ਾਰ ਦੀ ਡਰੱਗ ਮਨੀ ਪੁਲਿਸ ਨੇ ਜ਼ਬਤ ਕੀਤੀ ਹੈ। ਦੋ ਵੱਖ-ਵੱਖ ਮਾਮਲਿਆਂ 'ਚ ਰਿਕਵਰੀ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਪੁਲਿਸ ਨੇ ਤਿੰਨ ਨਸ਼ਾ ਤਸਕਰ ਵੀ ਕਾਬੂ ਕੀਤੇ ਨੇ, ਗ੍ਰਿਫਤਾਰ ਕੀਤੇ ਨੇ। ਦੱਸ ਕਿ ਪਾਕਿਸਤਾਨ ਤੋਂ ਡਰੋਨ ਦੇ ਜ਼ਰੀਏ ਇਹਨਾਂ ਦੇ ਵੱਲੋਂ ਨਸ਼ਾ ਮੰਗਵਾਇਆ ਜਾਂਦਾ ਸੀ।
ਇਹ ਤੇ ਐਨ ਡੀ ਪੀ ਐਸ ਦਾ ਕੋਈ ਪਰਚਾ ਨਹੀਂ ਸੀ। ਦੋ ਹਜ਼ਾਰ ਬਾਰਾਂ ਦਾ ਇਹਤੇ ਵੀ ਇੱਕ ਮਰਡਰ ਦਾ ਪਰਚਾ ਸੀ। ਉਸ ਮਰਡਰ ਦੇ ਕੇਸ 'ਚ ਇਨਵੋਲਵ ਸੀਗਾ ਤੇ ਹੁਣ ਇਹ ਇਸ ਇਸ ਕੰਮ ਦੇ ਵਿੱਚ ਲੱਗਾ ਹੋਇਆ ਸੀ।
ਸਰ, ਇਹ ਕਿੱਥੋਂ ਆਏ ਸਰ? ਪਰਚਾ ਸੀ ਜੀ ਆਪਣਾ?
ਤਾਂ ਮਰਡਰ ਥਾਣੇ ਘਰਿੰਡੇ ਦਾ ਪਰਚਾ ਸੀ ਜਿਹਨਾਂ ਤੋਂ।
ਮਰਡਰ ਦਾ ਕਿਹੜੇ ਥਾਣੇ ਦਾ? ਸਰ, ਇਹ ਰਹਿਣ ਵਾਲਾ ਕਿੱਥੋਂ ਦਾ ਸਰ, ਜਗੀਰ ਵਾਲਾ?
ਇਹ ਰਾਣੀਆਂ ਦਾ ਰਾਣੀਆਂ ਦਾ ਰਹਿਣ ਵਾਲਾ।
ਸਰ, ਇਹ ਰਾਣੀਆਂ ਦਾ ਸਰ, ਉਹਨਾਂ ਦਾ ਤਾਂ ਨਹੀਂ ਰਿਲੇਟਡ ਜਿਹੜਾ ਕੋਈ ਵੀਹ ਕਿਲੋ ਫੜੀ ਪਹਿਲਾਂ, ਜਿਹੜੇ ਮਾਲ ਤਿੰਨੇ ਹੀ ਪਿਓ ਪੁੱਤ ਜਿਹੜੇ ਜੇਲ੍ਹ ਦੇ ਅੰਦਰ ਹੈਗੇ, ਉਹਨਾਂ ਦਾ ਹੀ ਸ਼ਾਇਦ?
ਐਜ਼ ਆਫ ਨਾਓ ਸਾਨੂੰ ਅਜਿਹਾ ਕੋਈ ਐਸਟੈਬਲਿਸ਼ ਨਹੀਂ ਹੋਇਆ। ਇਨਵੈਸਟੀਗੇਸ਼ਨ ਜੇ ਕੋਈ ਹੋਇਆ, we will find out that.
Punjab ਸਰਕਾਰ ਤੇ punjab police ਦੇ ਵੱਲੋਂ ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਦੀ ਪੰਜਾਬੀ ਗਾਇਕ ਗੁਰਦਾਸ ਮਾਨ ਵੱਲੋਂ ਸ਼ਲਾਘਾ ਕੀਤੀ ਗਈ। ਉਹਨਾਂ ਕਿਹਾ ਕਿ ਸਾਰੇ ਸੂਬਾ ਵਾਸੀਆਂ ਨੂੰ ਇਸ ਮੁਹਿੰਮ ਦਾ ਹਿੱਸਾ ਬਣਨਾ ਚਾਹੀਦਾ ਹੈ। ਇਸ ਲਈ ਡੀਜੀਪੀ ਪੰਜਾਬ ਨੇ ਗੁਰਦਾਸ ਮਾਨ ਦਾ ਧੰਨਵਾਦ ਕੀਤਾ।
ਜਿਸ ਦੇ ਸੰਬੰਧ ਵਿੱਚ punjab police. ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਵਿੱਚ ਚੱਲ ਰਿਹਾ ਨਸ਼ਿਆਂ ਦਾ ਦੌਰ ਪੰਜਾਬ ਦੀ ਨੌਜਵਾਨੀ ਦਾ ਘਾਣ ਕਰ ਰਿਹਾ ਹੈ। ਇਸ ਨੂੰ ਨੱਥ ਪਾਉਣਾ ਬਹੁਤ ਜ਼ਰੂਰੀ ਹੈ, ਜਿਸ ਦੇ ਸੰਬੰਧ ਵਿੱਚ punjab police ਤੇ ਪੰਜਾਬ ਸਰਕਾਰ ਵੱਲੋਂ ਨਸ਼ਾ ਮੁਕਤ ਪੰਜਾਬ ਲਹਿਰ ਚਲਾਈ ਗਈ ਹੈ। ਮੈਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਆਓ ਇਸ ਲਹਿਰ ਦਾ ਹਿੱਸਾ ਬਣੀਏ ਤੇ ਪੰਜਾਬ ਨੂੰ ਮੁੜ ਰੰਗਲਾ ਬਣਾਉਣ ਵਿੱਚ ਆਪਣਾ ਯੋਗਦਾਨ ਪਾਈਏ। ਧੰਨਵਾਦ, ਸਤਿ ਸ਼੍ਰੀ ਅਕਾਲ। ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹੁਣ ਗੱਲ ਬਿਆਸ ਦੀ। ਬਿਆਸ 'ਚ ਪੁਲਿਸ ਨੂੰ ਚਕਮਾ ਦੇ ਕੇ ਦੋ ਮੁਲਜ਼ਮ ਫਰਾਰ ਹੋਏ ਨੇ। ਇਸ ਨਾਲ ਹੀ ਮੁਲਜ਼ਮਾਂ ਨੇ ਦੋ ਥਾਣੇਦਾਰਾਂ ਤੇ ਇੱਕ ਹੌਲਦਾਰ ਨੂੰ ਚਕਮਾ ਵੀ ਦਿੱਤਾ ਤੇ ਥਾਣੇਦਾਰ ਦੀ ਗੱਡੀ ਵੀ ਲੈ ਕੇ ਮੁਲਜ਼ਮ ਫਰਾਰ ਹੋ ਗਏ। ਦਰਿਆ ਕੰਢੇ ਦਰਅਸਲ ਰਿਕਵਰੀ ਲਈ ਮੁਲਜ਼ਮਾਂ ਨੂੰ ਪੁਲਿਸ ਲੈ ਕੇ ਪਹੁੰਚੀ ਸੀ, ਜਦੋਂ ਕਿ ਮੁਲਜ਼ਮਾਂ ਦੇ ਵੱਲੋਂ ਪੁਲਿਸ ਨੂੰ ਚਕਮਾ ਦਿੱਤਾ ਗਿਆ ਤੇ ਪੁਲਿਸ ਦੀ ਗੱਡੀ ਲੈ ਕੇ ਉਹ ਇੱਥੋਂ ਫਰਾਰ ਹੋ ਗਏ। ਮੁਲਜ਼ਮਾਂ ਨੇ ਹਮਲਾ ਕਰਕੇ ਇੱਕ ਹੌਲਦਾਰ ਨੂੰ ਜ਼ਖਮੀ ਵੀ ਕੀਤਾ ਤੇ ਮੌਕੇ ਤਸਵੀਰਾਂ ਸਾਹਮਣੇ ਆਈਆਂ ਨੇ। ਵੇਖਿਆ ਜਾ ਸਕਦਾ ਹੈ ਕਿ ਆ ਹੌਲਦਾਰ ਜਿਸ ਦੇ ਕੀ ਸਿਰ ਤੇ ਸੱਟ ਲੱਗੀ ਹੋਈ ਹੈ। ਦਰਅਸਲ ਚੋਰੀ ਦੀ ਬਾਈਕ ਦੇ ਨਾਲ ਗ੍ਰਿਫਤਾਰ ਕੀਤੇ ਗਏ ਸੀ ਮੁਲਜ਼ਮ। ਪੁਲਿਸ ਨੂੰ ਫਰਾਰ ਮੁਲਜ਼ਮਾਂ ਨੂੰ ਛੇਤੀ ਕਾਬੂ ਕਰਨ ਦਾ ਭਰੋਸਾ ਵੀ ਦਿੱਤਾ ਹੋਇਆ।
ਕੋਈ ਨਹੀਂ, ਉਹ ਮਾਮਲਾ ਕਮਿਸ਼ਨਰੇਟ ਅੰਮ੍ਰਿਤਸਰ ਸਿਟੀ ਦਾ ਹੈਗਾ। ਥਾਣਾ ਸੀ ਡਿਵੀਜ਼ਨ ਤੋਂ ਮੁਲਾਜ਼ਮ ਆਏ ਸੀ ਰਿਕਵਰੀ ਲਈ।
ਜੀ।
ਉਹਨਾਂ ਚੋਂ ਦੋਸ਼ੀ ਜਿਹੜਾ ਮਿਸਪਲੇਸ ਹੋ ਗਿਆ ਤੇ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ, ਭਾਲ ਜਾਰੀ ਹੈ, ਜਲਦੀ ਅਰੈਸਟ ਕਰ ਲਿਆ ਜਾਊਗਾ।
ਠੀਕ ਹੈ ਸਰ, ਉਹ ਭੱਜਿਆ ਹੈਗਾ ਵਿਅਕਤੀ ਜਾਂ ਕਿਵੇਂ?
ਹਾਂਜੀ ਹਾਂਜੀ ਭੱਜਿਆ ਹੈਗਾ, ਪੁਲਿਸ ਪਾਰਟੀਆਂ ਭੇਜੀਆਂ ਹੋਈਆਂ, ਜਲਦ ਅਰੈਸਟ ਕਰ ਲਿਆ ਜਾਊਗਾ।
ਠੀਕ ਹੈ ਸਰ, ਕਿੰਨੇ ਅਹ, ਕਿਵੇਂ ਭੱਜਿਆ ਹੈਗਾ ਜਾਂ ਕੀ ਇਹਨਾਂ ਨੇ ਜਿਹੜਾ ਹੈਗਾ ਵਾ?
ਇਹ ਪੂਰੀ ਡਿਟੇਲ ਆ ਜਾਂਦੀ ਹੈ ਸਾਡੇ ਕੋਲ, ਅਜੇ ਇਨਵੈਸਟੀਗੇਸ਼ਨ ਦਾ ਪਾਰਟ ਚੱਲ ਰਿਹਾ ਹੈਗਾ। ਜੋ ਮੁੱਢਲੀ ਸਟੇਜ ਤੇ ਪਤਾ ਲੱਗਾ ਕਿ ਉਹ ਆਈ ਸੀ ਰਿਕਵਰੀ ਲਈ ਤੇ ਉਹਨਾਂ ਕੋਲੋਂ ਮੁਲਜ਼ਮ ਖਿਸਕ ਗਿਆ।
ਠੀਕ ਹੈ ਸਰ, ਕੋਈ ਪਤਾ ਲੱਗਿਆ ਜੀ ਕਿਸ ਤਰ੍ਹਾਂ ਦੀ ਰਿਕਵਰੀ ਸੀਗੀ? ਕੋਈ ਨਸ਼ੇ ਨੂੰ ਲੈ ਕੇ ਆ ਜਾਂ ਕੋਈ ਚੋਰੀ ਨੂੰ ਲੈ ਕੇ ਆ, ਕੀ ਹੈਗਾ?
ਨਹੀਂ ਨਹੀਂ ਨਹੀਂ, ਚੋਰੀ ਦੇ ਸੀ, ਕੋਈ ਵਹੀਕਲ ਸੀ, ਮੋਟਰਸਾਈਕਲ ਚੋਰੀ ਦੇ ਸੀ।
ਠੀਕ ਹੈ, ਇਹ 'ਚ ਕਿੰਨੇ ਮੁਲਾਜ਼ਮ ਜਿਹੜੇ ਕੋਈ ਜ਼ਖਮੀ ਹੈਗੇ?
ਕੁਝ ਚੱਲ ਰਿਹਾ, ਮੇਰੇ ਖਿਆਲ ਇੱਕ ਦੇ ਲੱਗੀ ਸੀ ਸੱਟ, ਇੱਕ ਮੁਲਾਜ਼ਮ ਦੇ ਸੀ।
ਕੀ ਜਿਹੜਾ ਹੈਗਾ ਵਾ ਕੋਈ ਵੈਪਨ ਵਰਤਿਆ ਗਿਆ, ਸ਼ਸਤਰ ਵੈਪਨ ਵਰਤਿਆ?
ਨਹੀਂ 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 ਕੋਈ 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 ਵੈਪਨ ਨਹੀਂ ਵਰਤਿਆ ਗਿਆ, ਉੱਦਾਂ ਦੀ ਕੋਈ ਗੱਲ ਨਹੀਂ। ਸਿਰਫ ਉਹ ਆਪਣੀ ਕਸਟਡੀ 'ਚ ਹੀ ਲਿਆਏ ਸੀਗੇ, ਰਿਕਵਰੀ ਕਰਨੀ ਸੀ, ਉਹ ਖਿਸਕ ਗਿਆ ਹੈਗਾ।
ਹੂੰ।
ਫਿਰ ਲੌਜ ਕਰਤੀ ਹੈ, ਭਾਲ ਜਾਰੀ ਹੈ, ਟੀਮਾਂ ਗਈਆਂ, ਜਲਦ ਅਰੈਸਟ ਕਰ ਲਿਆ ਜਾਊਗਾ।